ਹਾਲੇਲੂਇਆ, ਹਾਲੇਲੂਇਆ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਬਰਕਤ ਦੇ। ਮੈਂ ਉਮੀਦ ਕਰਾਂਗਾ ਕਿ ਅੱਜ ਦਾ ਜੋ ਕਲਾਮ ਹੈ, ਜੋ ਪਰਮੇਸ਼ਰ ਦਾ ਵਚਨ ਹੈ, ਔਰ ਤੁਹਾਡੇ ਲਈ ਆਸ਼ੀਸ਼ ਦਾ ਕਾਰਨ ਹੋਏਗਾ। ਔਰ ਜਿੰਨੇ ਲੋਕ ਅੱਜ ਦੇ ਇਸ ਕਲਾਮ ਨੂੰ ਸੁਣਨਗੇ, ਪਰਮੇਸ਼ਵਰ ਉਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਦੇਗਾ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਜਦੋਂ ਅਸੀਂ ਕਲਾਮ ਪੜ੍ਹਦੇ ਹਾਂ ਲੂਕਾ ਦੀ ਇੰਜੀਲ 13 ਅਧਿਆਇ ਉਹਦੀ 10 ਆਇਤ, ਔਰ ਜਦੋਂ ਅਸੀਂ ਪੜ੍ਹਦੇ ਹਾਂ ਲੂਕਾ ਦੀ ਇੰਜੀਲ 13 ਅਧਿਆਇ ਉਹਦੀ 10 ਆਇਤ ਦੇ ਉੱਤੇ ਜਦੋਂ ਧਿਆਨ ਦਿੰਦੇ ਹਾਂ ਤਾਂ ਉੱਤੇ ਲਿਖਿਆ ਇੱਕ ਔਰਤ ਦੇ ਬਾਰੇ ਕਿ ਜਿਹੜੀ ਔਰਤ 18 ਸਾਲ ਤੋਂ ਬਿਮਾਰ ਸੀ, 18 ਸਾਲ ਤੋਂ ਉਹਨੂੰ ਮਾਂਦਗੀ ਬਿਮਾਰੀ ਦਾ ਆਤਮਾ ਸੀ, ਯਾਨੀ ਕਿ ਉਹਨੂੰ ਦੁਸ਼ਟ ਆਤਮਾ ਨੇ 18 ਸਾਲ ਤੋਂ ਜਕੜਿਆ ਹੋਇਆ ਸੀ। ਉਹ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਸਬੱਬ ਦੇ ਨਾਲ ਚੰਗੀ ਨਹੀਂ ਹੋ ਸਕੀ। ਹੋ ਸਕਦਾ ਕਿ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਹੋਏਗੀ, ਕਦੇ ਡਾਕਟਰ ਦੇ ਕੋਲ ਜਾ ਕੇ, ਬਹੁਤ ਹਕੀਮਾਂ ਦੇ ਕੋਲ ਗਈ ਹੋਏਗੀ, ਬਹੁਤ ਵੈਦਾਂ ਦੇ ਕੋਲ ਗਈ ਹੋਏਗੀ, ਹੋ ਸਕਦਾ ਕਿ ਬਹੁਤ ਸਾਰੇ ਸਿਆਣਿਆਂ ਕੋਲ ਗਈ ਹੋਏਗੀ, ਮੈਂ ਕਿਸੇ ਵੀ ਕਿਸੇ ਤਰੀਕੇ ਨਾਲ, ਕਿਸੇ ਢੰਗ ਨਾਲ ਆਪਣੀ ਬਿਮਾਰੀ ਤੋਂ ਚੰਗੀ ਹੋ ਜਾਵਾਂ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਕਲਾਮ ਦੇ ਵਿੱਚ ਲਿਖਿਆ, ਇੱਕ ਦਿਨ ਪ੍ਰਭੂ ਯੀਸ਼ੂ ਮਸੀਹ ਉਹਨਾਂ ਦੇ ਨਗਰ ਦੇ ਵਿੱਚ, ਉਸ ਸਮਾਜ ਦੇ ਵਿੱਚ ਜਾ ਕੇ ਪਰ ਮੁਨਾਦੀ ਕਰ ਰਹੇ ਸੀ, ਪਰਮੇਸ਼ਰ ਦਾ ਵਚਨ ਦੱਸ ਰਹੇ ਸੀ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਉਸ ਜਗ੍ਹਾ ਤੇ ਬਹੁਤ ਵੱਡੀ ਇੱਕ ਘਟਨਾ ਹੋਈ ਕਿ ਉਹ ਔਰਤ ਜਿਹਨੂੰ 18 ਸਾਲ ਤੋਂ ਬਿਮਾਰੀ ਦਾ, ਮਾਂਦਗੀ ਦਾ ਆਤਮਾ ਚੰਬੜਿਆ ਹੋਇਆ ਸੀ, ਉਹ ਔਰਤ ਵੀ ਉਸ ਜਗ੍ਹਾ ਤੇ ਪਹੁੰਚੀ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਔਰ ਕਲਾਮ ਦੇ ਵਿੱਚ ਲਿਖਿਆ, ਔਰ ਯੀਸ਼ੂ ਮਸੀਹ ਦੇ ਕੋਲ ਗਈ ਔਰ ਯੀਸ਼ੂ ਮਸੀਹ ਨੇ ਉਸ ਔਰਤ ਦੇ ਉੱਪਰ ਹੱਥ ਰੱਖਿਆ ਤੇ ਉਹਦਾ ਜਿਹੜਾ ਕੁੱਬ ਸੀ, ਉਹ ਉਹਦੇ ਸਰੀਰ ਨੂੰ ਛੱਡ ਕੇ ਚਲਾ ਗਿਆ। ਉਹ ਔਰਤ, ਉਹ ਭੈਣ ਫਿਰ ਤੋਂ ਚੰਗੀ ਹੋ ਗਈ, ਸਿੱਧੀ ਹੋ ਗਈ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਅੱਜ ਉਹੀ ਅਧਿਕਾਰ ਪਰਮੇਸ਼ਵਰ ਦੇ ਪੁੱਤਰ ਯੀਸ਼ੂ ਨੇ ਆਪਣੇ ਚੇਲਿਆਂ ਨੂੰ ਅਧਿਕਾਰ ਦਿੱਤਾ ਹੈ, ਜਾਓ ਬਿਮਾਰਾਂ ਨੂੰ ਚੰਗਾ ਕਰੋ, ਜਾਓ ਭੂਤਾਂ ਨੂੰ ਕੱਢੋ, ਰੋਗੀਆਂ ਨੂੰ ਚੰਗਾ ਕਰੋ, ਜਿਹੜੇ ਸ਼ੈਤਾਨ ਦੇ ਜਕੜੇ ਨੇ ਉਹਨਾਂ ਨੂੰ ਆਜ਼ਾਦ ਕਰੋ। ਮੇਰੇ ਅਜ਼ੀਜ਼ ਭੈਣੋ ਤੇ ਭਰਾਵੋ, ਪਰਮੇਸ਼ਵਰ ਇਸ ਕਲਾਮ, ਇਸ ਵਚਨ ਦੇ ਦੁਆਰਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ।